ਅਨੇ ਵਿਦਿਆ ਰਾਤ ਰਾਤੀ ਤੇ ਬੜਾ ਘਾਟੀ ਪਾਣੀ ਹੁਣ ਬੜਾ ਤੇਜ਼ ਹੋਇਆ ਜੀ ਰਾਤੀ ਤੇ ਪਹਿਲਾਂ ਮਾਸਾ ਵਸਾ ਆਉਂਦੇ ਉਦੋਂ ਹੀ ਮੜਮੜਾ ਆਦ ਹੁਣ ਬੜਾ ਜਿਆਦਾ ਵਾਹ ਹੋਣ ਡਿਆ ਜੀ ਕਹਿੰਦੇ ਆ ਜੀ ਉਹ ਤੇਜ ਜੇ ਆ ਵੀ ਪਉਣ ਵੇਗ ਜੀ ਪਾਣੀ ਬੜਾ ਤੇਜ਼ ਆਉਂਦੇ ਆ ਉਹਦੇ ਕਾਰਨ ਆਉਂਦੇ ਆ ਪਾਣੀ ਪਦਰਾ ਹੋ ਗਿਆ ਪਾਣੀ ਰਾਹ ਬਾਲਿਆ ਤਰਿਆ ਆਉਂਦੇ ਆ ਪਾਣੀ ਆਪਣੇ ਆਪ ਇਹਨੂੰ ਤੇ ਪਰਲੀ ਸਾਈਡ ਬਹੁਤ ਜਿਆਦਾ ਤੇਜ਼ ਪਾਣੀ ਪੈਲੀਆਂ ਵਿੱਚ ਡਿੱਗਣ ਡਿਆ ਸਾਰੇ ਪਿੰਡ ਨੂੰ ਘੇਰਾ ਪਿਆ ਜੀ ਪਾਣੀ ਦਾ ਖਾਨ ਹੋ ਗਿਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਆ ਜਵਾਹੀ 4-5 ਸਾਲ ਪਿੱਛੇ ਚਲ ਗਏ ਆ ਤੇ ਸਾਡਾ ਕੋਈ ਕੋਈ ਸੋਚਿਆ ਜਾ ਵੀ ਗਾਂ ਗਾਂ ਵਾਸਤੇ ਅਸੀਂ ਖਾਣਾ ਕਿੱਥੋਂ ਆਏ ਉਹ ਖਾਣਾ ਤੇ ਉਹ ਕਮਾਉਣਾ ਇਹ ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇਾਨੂੰ ਕੋਈ ਨਾ ਕੋਈ ਸਹੂਲਤਾਂ ਗਾਂ ਵਾਤੇ ਚ ਪਿਆ ਜਾਣ ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਅੱਗੇ ਨੂੰ ਕਿੰਨਾ ਕ ਪਾਣੀ ਪਾਣੀ ਘੜੋ ਘੜ 5-6 ਫੁੱਟ ਤੋਂ ਤਾਂ ਹੈਗਾ ਇਹ ਝੋਨੇ ਸਭ ਡੁੱਬ ਗਏ ਤੇ ਪਰੇ ਲੱਗਣ ਝੋਨਾ ਕਿੱਥੇ ਤੇ ਪਾਣੀ ਕਿ ਚੱਪੜ ਕਿੱਥੇ ਆ ਬਹੁਤ ਜ਼ਿਆਦਾ ਚੋ ਪਾਣੀ ਇਹ ਸੁਣਿਆ ਨਾ ਪਾਪੇ ਨੇ ਤੁਸੀਂ ਤਾਂ ਨਜ਼ਰ ਆਉਂਦੀ ਆ ਪਾਣੀ ਪਾਣੀ ਆ ਆਉਂਦਿਆ ਇਹ ਸਾਡਾ ਪੇਖ ਜਿਹੜਾ ਸਾਰ ਦੁੱਬਿਆ ਪਿਆ ਹੈ ਬਹੁਤ ਜ਼ਿਆਦਾ ਪਾਣੀ ਆ ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ ਕੋਈ ਵੀ ਕੋਈ ਝੋਨਾ ਕੋਈ ਕੁਝ ਨਹੀਂ ਨਜ਼ਰ ਆਉਂਦਿਆ ਸਾਨੂੰ ਸਾਰਾ ਪਾਣੀ ਪਾਣੀ ਨਜ਼ਰ ਆਈ ਜਾਂਦਿਆ ਜਿੱਧਰ ਨੂੰ ਵੇਖੀ ਉਧਰ ਪਾਣੀ ਜਿੱਧਰ ਨੂੰ ਵੇਖੀ ਉਧਰ ਪਾਣੀ ਸਾਰੇ ਪਿੰਡ ਦੇ ਵਿੱਚ ਚਾਹ ਸਵੇਰੇ ਪਾਣੀ ਘੁੰਮ ਗਿਆ ਸਿਰ ਦੋ ਚਾਰ ਘਾਵੀਆਂ ਜਿਹੜੇ ਬਚੇ ਪਾਣੀ ਤੋਂ ਬਾਕੀ ਸਭ ਪਾਣੀ ਚੱਲਣ ਲੱਗਾ ਜੇ